ਸਤਿ ਸ਼੍ਰੀ ਅਕਾਲ ਜੀ। ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਸੋਚਦੇ ਹੋਵੋਗੇ ਸਾਰੇ ਤਾਂ ਜਿੰਨੇ ਵੀ ਬਣੇ ਆ ਉਹ ਵਿਆਹ ਤੋਂ ਬਾਅਦ ਘਰ ਦੇ ਵਲੋਗ ਬਣੇ ਆ, ਅਤੇ ਬਾਹਰ ਦਾ ਵਲੋਗ ਕੀ ਬਣੇ ਕਿ ਇੱਥੇ ਕੋਈ ਢਿੱਲਾ ਪੈ ਜਾਂਦਾ ਵਾ, ਕਦੀ ਕੋਈ ਢਿੱਲਾ ਪੈ ਜਾਂਦਾ।
ਪਾਪਾ, ਪਾਪਾ ਨੇ ਆਮਾ ਉਹਨੇ ਮਾਇਆ। ਪਾਪਾ ਉਹਨੇ ਉਹ ਮਾਇਆ ਪਾਦਾ ਦੀ ਬੱਚੇ ਆ ਮਾਰੇ।
ਇੱਕ ਤਾਂ ਖਸਰਾ ਹੀ ਨਹੀਂ ਪਿੱਛਾ ਛੱਡਣ ਦਿਆ। ਅਤੇ ਪਹਿਲਾਂ ਛੋਟੇ ਭਾਈ ਸਾਹਿਬ ਨੂੰ ਹੋਇਆ, ਫਿਰ ਵੱਡੇ ਨੂੰ ਹੋ ਗਿਆ, ਹੁਣ ਇਹਦੀ ਮੰਮੀ ਨੂੰ ਹੋ ਗਿਆ, ਪ੍ਰੀਤੀ ਨੂੰ। ਲੰਮੇ ਪਈ ਹੈ ਕੰਬਲ 'ਚ, ਠੰਡ ਲੱਗਣ ਦੀ, ਨਾਲੇ ਬੜਾ ਬੁਖਾਰ ਆ। ਅਤੇ ਹੁਣ ਮੰਮੀ ਠੀਕ ਨਹੀਂ ਹੈਗੀ। ਅਤੇ ਉੱਧਰ ਵੇਖੋ ਇਹ ਕੀ ਹੋਣ ਦਿਆ। ਅਤੇ ਛੋਟੇ ਭਾਈ ਸਾਹਿਬ ਦਾ ਹਾਲ ਦੇਖੋ, ਸਾਰੀਆਂ ਚੀਜ਼ਾਂ ਉੱਥੋਂ ਸੁੱਟ ਕੇ ਥੱਲੇ ਆਹ ਖਲਾਰਾ ਪਾਇਆ ਜੇ। ਕੀ ਖਲਾਰਾ ਪਾਇਆ ਕਿੰਨਾ, ਦੇਖੋ ਸਾਰੀ ਚੀਜ਼ਾਂ ਖਿਲਾਰਤੀਆਂ। ਅਤੇ ਫਿਰ ਭਾ ਨੂੰ ਤੰਗ ਕਰਦਾ ਪਿਆ,
ਓਏ ਓਏ,
ਅਤੇ ਆਵੇ ਭਾ ਨੂੰ ਤੰਗ ਕਰਦਾ ਪਿਆ। ਯਸ਼, ਰੋਟੀ ਖਾ ਲਓ ਪਹਿਲੇ। ਰੋਟੀ ਹੱਥ 'ਚ ਫੜੀ, ਬੰਦੂਕ ਬਣਾਈ, ਬ
ਨਹੀਂ ਆ ਤਾਤਾ।
ਇਹਨੂੰ ਕਹ ਟੀਵੀ ਬੰਦ ਕਰ ਤੇ ਉਧਰ ਲੈ ਜਾਓ ਇਹਨੂੰ।
ਬੰਦੂਕ ਬਣਾਈ ਹੈ ਰੋਟੀ ਦੀ। ਚੱਲ ਜੂਵੀ, ਬੰਦ ਕਰ ਟੀਵੀ, ਜਾ ਉਧਰ ਤੋਂ ਉੱਠ ਜਾ ਕਾਕੇ, ਜੂਵੀ ਉੱਠ ਜਾ,
ਪਾਪਾ ਮੈਂ ਤਾਲੂ,
ਰੋਟੀ ਖਾਓ ਆਪਣੀ ਪਹਿਲੇ।
ਪਾਪਾ ਮੈਂ ਤਾਲੂ
ਕਿੰਨਾ ਖਲਾਰਾ ਪਾਇਆ ਦੇਖੋ, ਇੱਕ ਇੱਕ ਚੀਜ਼ ਸੁੱਟ ਕੇ ਨਾ ਬੰਨੀ ਦੇ ਉੱਤੋਂ ਥੱਲੇ ਸੁੱਟਤੀ ਸਾਰੀ।
ਬੁਦੋ। ਪਾਪਾ ਉੱਪਰ ਤੋਂ ਪੀਛੇ ਨਹੀਂ, ਪੀਛੇ ਤੋਂ ਤਾ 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 ਓ।
ਕੀ ਉੱਪਰ ਦੇਖੀਏ, ਖਲਾਰਾ ਕਿਉਂ ਪਾਇਆ ਆ? ਖਲਾਰਾ ਕਿਉਂ ਪਾਇਆ? ਖਲਾਰਾ ਕਿਉਂ ਪਾਇਆ ਵਾ? ਇਸ ਲਈ ਬਾਹਰ ਦਾ ਕੀ ਵਲੋਗ ਬਣੇ, ਇੱਥੇ ਘਰੇ ਹੀ ਨਹੀਂ ਪਹਿਲਾਂ ਸਿਸਟਮ ਸਹੀ ਹੋਣ ਦਿਆ। ਕਦੀ ਕੋਈ ਢਿੱਲਾ ਪੈ ਜਾਂਦਾ, ਕਦੀ ਕੋਈ ਢਿੱਲਾ ਪੈ ਜਾਂਦਾ ਵਾ, ਕੀ ਕਰੀਏ ਹੁਣ ਫਿਰ। ਅਤੇ ਮੰਮੀ ਹੁਣ ਰੈਸਟ ਕਰ ਰਹੇ ਆ, ਪੰਜ ਦਿਨ ਦੀ ਰੈਸਟ 'ਤੇ ਪੈ ਗਏ ਲੰਮੇ। ਪੰਜ ਦਿਨ ਬਾਅਦ ਫਿਰ ਮੱਥਾ ਟਿਕਾਇਆ ਜਾਏਗਾ, ਫਿਰ ਕੁਛ ਹੋਏਗਾ। ਹੁਣ ਸਬਜ਼ੀ ਭਾਜੀ ਵੀ ਬਣਨੀ ਔਖੀ ਹੋਈ ਹੈ। ਮਾਸੀ ਇਹਦੇ ਰੋਟੀ ਬਣਾ ਕੇ ਚਲ ਗਏ ਸੀ। ਅਤੇ ਹੁਣ ਸਵੇਰੇ ਵੇਖੋ ਕਿੱਦਾਂ ਤਿਆਰ ਹੁੰਦੇ ਆ ਅਤੇ ਕੀ ਬਣਦਾ ਵਾ।
ਸਵੇਰੇ ਮੈਂ ਪਾਗਲਾਂ ਵਾਂਗੂ ਲੱਗੀ ਆ।
ਇਹਦੇ ਵਿੱਚ ਪਾਈਆਂ ਜਰਾਬਾਂ ਸਾਰੀਆਂ, ਕੱਢ ਲਾ। ਹੁਣ ਇਹ ਕੀ ਹੋਣ ਦਿਆ ਵਾ, ਆਖੇ ਕਿਉਂ ਨਹੀਂ ਲੱਗਦਾ ਪਿਆ? ਹੋਰ ਕੀ ਬਣਾਈਏ ਵਲੋਗ? ਹੁਣ ਇਹੋ ਹੀ ਵਲੋਗ ਬਣੀ ਜਾਂਦੇ ਆ, ਕਦੀ ਉਹ ਠੀਕ ਨਹੀਂ ਗਿਆ, ਕਦੀ ਉਹ ਠੀਕ ਨਹੀਂ ਗਿਆ। ਅਜੇ ਇਹਦੇ ਵੀ ਮੂੰਹ ਤੋਂ ਦਾਗ ਹਜੇ ਸਾਫ਼ ਹੋਏ ਨਹੀਂ ਪ੍ਰੋਪਰ। ਅਤੇ ਮਾਤਾ ਸ਼੍ਰੀ ਇਹਦੇ ਮਤਲਬ ਮੰਮੀ ਲੰਮੇ ਪੈ ਗਏ ਨੇ। ਹੁਣ ਕੀ ਕਰੀਏ ਫਿਰ? ਜੁਬੀ, ਉਹ ਫੜ ਕੋ ਬੋਤਲ ਫੜ, ਉਹ ਤੋੜ ਦੇਣੀ ਉਹਨੇ। ਉਹ ਚੀਕਾਂ ਨਾ ਮਾਰ ਪੁੱਤ, ਚੀਕਾਂ ਨਾ ਮਾਰ। ਉਤੋਂ ਗੁੜੀਆ ਉੱਠ ਗਈ ਨਾ, ਆਂਟੀ ਨੇ ਮਾਰਨਾ ਹੀ ਤੈਨੂੰ।
ਮੈਂ ਤਾਤਾ
ਕੀ ਕਿਹਾ? ਕੀ ਬੋਲੇ? ਕੀ ਬੋਲੇ? ਚੀਜ਼ਾਂ ਚੁੱਕੋ। ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਚੀਜ਼ਾਂ ਚੁੱਕੋ, ਕਹਿੰਦਾ ਤੁਸੀਂ ਚੁੱਕ ਦਿਓ, ਮੇਰੇ ਕੋਲ ਟਾਈਮ ਨਹੀਂ ਹੈਗਾ।
ਐਨੋ ਚੋਦੇ
ਹੈਂ,
ਟੀਵੀ ਚਲਾ ਲੈਂਦੇ।
ਚੋਦੇ ਨੂੰ
ਹੁਣ ਉਹ ਸੌਂ ਗਿਆ ਜੇ। ਇੱਧਰ ਨਹੀਂ ਸੌਣਾ, ਇੱਧਰ ਨਹੀਂ ਸੌਣਾ, ਮੇਰੇ ਨਾਲ ਸੌਣਾ ਉੱਧਰ।
ਚਾਦਰ ਦੇ
ਆ ਚਾਦਰ ਥੋੜੀ ਆ।
ਆ ਦੇ ਮੈਨੂੰ ਚਾਦਰ
ਆਹ ਚਾਦਰ ਨਹੀਂ, ਇਹ ਮੈਟ ਹੈਗਾ।
ਦੇ, ਮੈਂ ਤੇ ਹੀ ਦੇ ਮੈਨੂੰ।
ਐਨਕ ਰੱਖਿਆ ਬਾਹਰ, ਉਹ ਟੇਬਲ ਤੇ ਰੱਖ ਮੇਰੇ। ਉਹ ਉਹ ਸੌਣ ਵੇ ਕਿੱਥੇ ਦਿਆ। ਜੇ ਡਿੱਗ ਪਿਆ ਨਾ ਤੇ ਨੋਜੀ ਭੱਜਣੀ ਤੇਰੀ ਸਿੱਧੀ, ਨੋਜੀ ਭੱਜਣੀ ਜੇ ਡਿੱਗ ਪਿਆ ਥੱਲੇ ਤੇ।
ਉਹ ਤਾਂ ਦਾ ਨੂੰ
ਚੱਲ ਬਾਹਰ, ਰੋਟੀ ਖਾ ਸਿੱਧੀ ਤਰ੍ਹਾਂ ਬਹਿ ਕੇ।
ਨਹੀਂ ਦੋ ਆ ਓ।
ਚੀਕਾਂ ਨਾ ਮਾਰ, ਥੱਲੇ ਸੁੱਟਦਾ ਨਹੀਂ ਮੰਮਾ ਨੇ ਧੱਕਾ ਮਾਰ ਕੇ। ਚੀਕਾਂ ਨਾ ਮਾਰ, ਰੋਟੀ ਖਾਓ ਪਹਿਲੇ। ਹੁਣ ਬੱਚਿਆਂ ਨੂੰ ਆਪ ਹੀ ਦੁੱਧ ਕਰਕੇ ਦੇਣਾ ਪੈਂਦਾ ਗਰਮ। ਮੰਮੀ ਉਹਦੀ ਰੈਸਟ 'ਤੇ ਆ, ਬੁਖਾਰ ਵੀ ਹੋ ਗਿਆ ਅਤੇ ਖਸਰਾ ਵੀ। ਹੁਣ ਆਪ ਹੀ ਕੰਮ ਕਰਨਾ, ਸਵੇਰੇ ਵੀ ਆਪ ਹੀ ਚਾਹ ਬਣਾ ਕੇ ਦੇਣੀ ਪੈਣੀ ਹੈ। ਜਾਂ ਵੇਖੋ ਉੱਠਿਆ ਜਾਂਦਾ ਕਿ ਨਹੀਂ ਸਵੇਰੇ, ਤੇ ਸਵੇਰੇ ਪਤਾ ਲੱਗੂਗਾ ਹੁਣ। ਠੀਕ ਹੈ ਜੀ, ਦੇਖਦੇ ਹਾਂ ਸਵੇਰੇ ਕੀ ਹਾਲ ਪ੍ਰੀਤੀ ਦਾ। ਹਾਂਜੀ, ਰੁੱਸੇ ਕਿਉਂ? ਕੀ ਹੈ, ਰੁੱਸੇ ਕਿਉਂ ਬਹਿ ਗਏ ਹੁਣ? ਲਓ ਜੀ, ਆਪਾਂ ਤਿੰਨੋਂ ਪਿਓ ਪੁੱਤ ਇੱਧਰ ਸੌਣ ਲੱਗੇ ਆ ਬੈੱਡ 'ਤੇ। ਮੰਮੀ ਉੱਧਰ ਸੁੱਤੇ ਆ ਦੀਵਾਨ 'ਤੇ, ਉੱਧਰ ਇਕੱਲੇ ਸੌਣਗੇ ਉਹ। ਆਪਾਂ ਤਿੰਨੋਂ ਇੱਧਰ ਸੋਵਾਂਗੇ ਇਕੱਠੇ ਅੱਜ। ਹਾਂਜੀ, ਚੱਲ ਜਾਇਆ, ਪਟਕਾ ਲਾਓ ਉਹਦਾ,
ਉਹ ਲਵਾਉਂਦਾ ਹੀ ਨਹੀਂ, ਮੈਂ ਕੀ ਕਰਾਂ?
ਪਟਕਾ ਖੋਲੋ ਪੁੱਤ ਆਪੇ। ਫਿਰ ਭਾਣੇ ਮਾਰਿਆ? ਕੀ ਕਿਹਾ ਫਿਰ ਭਾਣੇ? ਕੁਛ ਕਿਹਾ ਭਾਣੇ?
ਪਾਪਾ ਵੇਖੋ,
ਕੁਛ ਕਿਹਾ ਭਾਣੇ?
ਪਾਪਾ ਵੇਖੋ, ਟਾਈਮੈਕਸ ਦੇ ਬੂਟ ਵੀ ਆਉਣ ਲੱਗ ਪਏ।
ਹੂੰ ਕੀ ਹੈ ਪੁੱਤ, ਬੋਲੋਗੇ ਕੁਛ?
ਟਾਈਮੈਕਸ ਦੇ ਕਵਰ ਹੁੰਦੀ ਸੀ।
ਚਲੋ ਫਿਰ ਲਗਾਓ ਕੱਪੜੇ, ਪਟਕਾ ਲਾਓ, ਸੋਈਏ। ਸਵੇਰੇ ਉੱਠਣਾ, ਸਕੂਲ ਜਾਣਾ ਵੀ ਹੈ। ਚਲੋ ਚਲੋ, ਮੰਮੀ ਅੱਗੇ ਠੀਕ ਨਹੀਂ ਹੈ, ਤੈਨੂੰ ਪਤਾ ਨਾ, ਤੰਗ ਨਾ ਕਰ।
ਮੰਮਾ ਨੂੰ ਥੋੜੀ ਤੰਗ ਕਰਨ ਸਾਨੂੰ ਕਰਨ ਦੇ।
ਆਹੋ, ਤੇ ਮੈਨੂੰ ਤੰਗ ਕਰਨ ਤੇ ਮੰਮਾ ਨੇ ਇੱਕ ਹੀ ਗੱਲ ਆ ਨਾ, ਲਾਈਟ ਪੈਣ ਦੀ ਮੰਮਾ ਨੇ ਬੋਲਣਾ ਫਿਰ।
ਡਾਈਟ ਵੈਨ ਦੀ।
ਚਲੋ ਉੱਠ, ਸੌਂ। ਚੁੱਕਾਂਗਾ ਪਾਉਂਦੇ ਨੂੰ ਮੈਂ ਜਾਣ ਤੇ ਫੇਰ ਹੀ ਚੁੱਕੂਗਾ।
ਉਹ ਕਹਿਣੀ ਆ।
ਕਿਹੜੇ ਵਾਲਾ ਆ? ਲਓ ਜੀ, ਉੱਠ ਗਏ ਜੀ ਹੁਣ ਸਾਰੇ ਜਾਣੇ ਤੇ ਪ੍ਰੀਤੀ ਦੀ ਹਾਲਤ ਉਸ ਤਰ੍ਹਾਂ ਹੀ ਹੈ ਜੇ।
ਮੈਂ ਕਹਿਣੀ ਆ।
ਭਾਈ ਸਾਹਿਬ ਆਪੇ ਤਿਆਰ ਹੋ ਗਏ ਨੇ ਹੁਣ, ਬਿਨਾਂ ਸਿਰ ਵਾਹੇ। ਪਟਕਾ ਬੰਨ੍ਹ ਲਿਆ, ਸਿਰ ਨਹੀਂ ਵਾਹਦੇ ਉਹਦੇ ਵਿੱਚ, ਖਸਰੇ ਦੇ ਵਿੱਚ। ਆ ਫੇਰ ਬਰੱਸ਼ ਫੜ ਕੇ ਘੁੰਮਣ ਦਿਆ, ਬਰੱਸ਼ ਨਹੀਂ ਕਰਨ ਦਿਆ।
ਆਤੇ ਤੇ ਆਇਆ।
ਤੂੰ ਕੀ ਕਰਨ ਦਿਆ ਕਾਕੇ? ਆਹ ਵਾਲ ਕਿੱਥੋਂ ਆਏ ਤੇਰੇ ਕੋਲੋਂ? ਚੱਲ ਪਾ ਫੇਰ ਸਾਰਾ ਖਲਾਰਾ ਪਾਤਾ ਸਵੇਰੇ ਸਵੇਰੇ। ਕੀ ਕਰਦਾ ਮੁੰਡਾ? ਚਲੋ ਸਕੂਲ ਜਾਣਾ, ਵਰਦੀ ਪਾਉਣੀ ਹੈ ਜੇ ਇਹਨੂੰ, ਛ- ਜਾਣਾ ਕਿ ਨਹੀਂ? ਭੇਜਣਾ ਸਕੂਲੇ? ਚਲੋ ਭਾਜੀ, ਸਕੂਲ ਵੀ ਜਾਣਾ ਵਾ, ਜਲਦੀ ਕਰੋ।
ਆਏ
ਬਣਾ ਦਿੰਦੇ ਇਹਨੂੰ ਮੈਗੀ।
ਮਜ਼ਾ ਲੱਗ ਗਿਆ ਇਸ ਦੀਆਂ।
ਮੌਜਾਂ ਲੱਗ ਗਈਆਂ ਜਸ਼ਨ ਨੂੰ, ਮੈਗੀ ਮਿਲਣੀ ਹੈ।
ਇੱਥੇ
ਮੈਨੂੰ ਵੀ ਭੇਜ ਦਿਓ ਬਾਅਦ ਚ, ਜਦੋਂ ਇਹਨੂੰ ਭੇਜਿਆ
ਕਿੱਥੋਂ ਭੇਜਦਾ ਤੈਨੂੰ ਮੈਂ?
ਆ ਜਾਣਾ ਤੇਰਾ ਮਾਮਾ
ਜਦੋਂ ਇਹਨੂੰ ਛੱਡਣ ਜਾਓਗੇ ਨਾ, ਉਦੋਂ ਭੇਜ ਦਿਓ।
ਉਹ ਮਾਸੀ ਨੇ ਤੇਰੀ ਰੋਟੀ ਬਣਾ ਦੇਣੀ ਹੈ ਕਿ
ਮੈਂ ਤੇਰਾ ਮੈਂ ਇੱਥੇ ਬੈਠ ਤੇ
ਮੈਂ ਫਿਰ ਤੇਰੀ ਮੇਰੀ ਚਾਹ ਨਾ ਰੋੜ ਦੀ ਪਿੱਛੇ ਇੱਧਰ ਹੋ ਜਾ ਪੁੱਤ।
ਚਾਈ ਰੋਦੀ ਮੈਂ ਤੇਰੀ
ਹਮ, ਉਹ ਫਿਰ ਤੇਰੀ ਵੀ ਰੁੜ ਜਾਣੀ ਉਧਰੋਂ ਚਾ ਕੇ। ਜਲਦੀ ਪੀ ਚਾਹ। ਆ ਤੰਗ ਕਰਨ ਦਿਆ ਜੇ, ਬਰੱਸ਼ ਨਹੀਂ ਕਰਨ ਦਿਆ ਤੇ ਭੁੜਕਣ ਦਿਆ, ਮੰਮੀ ਤੰਗ ਕਰਨ ਦਿਆ।
ਆਈ ਦੋ
ਹੋਰ ਕੀ ਵਲੋਗ ਬਣਾਈਏ ਬਾਹਰ ਦਾ? ਇੱਥੇ ਮੈਂਬਰ ਹੀ ਨਹੀਂ ਠੀਕ ਹੁੰਦੇ, ਕਦੀ ਕੋਈ ਢਿੱਲਾ ਪੈ ਜਾਂਦਾ, ਕਦੀ ਕੋਈ ਢਿੱਲਾ ਪੈ ਜਾਂਦਾ। ਚਲੋ ਚਲੋ ਭਾਜੀ। ਉਹ ਤੇਰੀ ਭਲੀ ਹੋ ਜੇ, ਤੂੰ ਕੀ ਕੰਮ ਕਰਨ ਡਿਆ?
ਜਿਹੜੇ ਨਹੀਂ ਕਰਨੇ ਚਾਹੀਦੇ।
ਜੱਸ ਹੋ ਗਏ ਤਿਆਰ? ਕਿੰਨੇ ਤਿਆਰ ਕੀਤਾ ਜੇ?
ਮਰ ਪਾਪਾ ਨੇ।
ਪਾਪਾ ਨੇ। ਲਓ ਜੀ, ਮੈਂ ਤਿਆਰ ਕਰ ਦਿੱਤਾ ਵਾ, ਮੰਮਾ ਤੇ ਪਏ ਰੈਸਟ ਤੇ। ਪਟਕਾ ਸੋਹਣਾ ਵੱਜਾ ਹੈ ਯਸ਼? ਯਸ਼, ਪਟਕਾ ਸੋਹਣਾ ਵੱਜਾ? ਯਸ਼ ਬੋਲਦੇ ਨਹੀਂ। ਵੇਲਾ ਫੋਨ 'ਚ ਖੁੱਭਿਆ ਇਹ। ਸਾਰੇ ਕੱਪੜੇ ਪਾਤੇ ਆ, ਯੂਨੀਫਾਰਮ ਸਾਰੀ, ਬੂਟ ਰਹਿ ਗਏ ਪਾਉਣੇ। ਮੈਗੀ ਬਣਾ ਕੇ ਦਿੰਨੇ ਹੁਣ, ਰੋਟੀ ਤੇ ਬੰਨੀ ਨਹੀਂ। ਓਏ ਯਸ਼, ਇੱਧਰ ਵੇਖੋ, ਹੈਲੋ ਕਰ ਦੋ ਇੱਧਰ, ਹੈਲੋ ਕਰੋ, ਇੱਦਾਂ ਹੈਲੋ ਕਰੋ, ਹੱਥ ਲਾ ਕੇ ਕਰਦੇ ਹੈਲੋ। ਨਟੰਕੀ ਬਾਜ ਹੈਗਾ ਬੜਾ ਤਗੜਾ। ਹੁਣ ਮੈਗੀ ਲੈ ਕੇ ਜਾ, ਮੈਗੀ ਦੇਣੀ ਸਕੂਲੇ। ਹੁਣ ਮੈਂ ਮੈਗੀ ਬਣਾਉਣ ਲੱਗਾ, ਮੈਗੀ ਬਣਾ ਕੇ ਦਿੰਦਾ ਉਹਨੂੰ, ਫਿਰ ਭੇਜਦੇ ਇਹਨੂੰ ਸਕੂਲੇ। ਲਓ ਜੀ, ਮੈਗੀ ਮੈਂ ਲਿਆ ਕੇ ਤੇ ਧਰਤੀ ਆ, ਤੇ ਹੁਣ ਬਣਾ ਕੇ ਤੇ ਟਿਫਨ 'ਚ ਪਾ ਕੇ ਤੇ ਸਕੂਲੇ ਛੱਡਣ ਜਾਣਾ। ਲੱਗਦਾ ਪੰਜ ਦਿਨ ਆਪ ਨੂੰ ਹੀ ਸਾਰੇ ਕੰਮ ਕਰਨੇ ਪੈਣੇ ਆ। ਖਸਰੇ ਨੇ ਬੜਾ ਪੰਗਾ ਪਾਇਆ ਯਾਰ।
ਉਹ ਵਾਹਿਗੁਰੂ ਮਿਹਰ ਕਰੀ ਸੱਚਾ ਪਾਤਸ਼ਾਹ। ਚਲੋ ਠੀਕ ਹੈ ਜੀ, ਬਣਾ ਕੇ ਤੇ ਪੈਕ ਕਰਕੇ ਛੱਡ ਕੇ ਆਉਣਾ, ਫਿਰ ਅਗਲੇ ਕੰਮ ਕਰਦੇ ਹਾਂ। ਲਓ ਜੀ, ਹੋ ਗਿਆ ਤਿਆਰ ਮੁੰਡਾ। ਮੈਗੀ ਪਾਤੀ ਇਹਦੇ ਬੈਗ 'ਚ। ਮੰਮੀ ਅੱਜ ਨਹੀਂ ਜਾਣਗੇ ਨਾਲ, ਮੈਂ ਇਕੱਲਾ ਹੀ ਛੱਡਣ ਜਾਊਂਗਾ। ਚਲੋ ਬਾਏ ਕਰੋ, ਬਾਏ ਕਰ ਦੋ। ਜੱਸ ਨਹੀਂ ਕਰਨੀ ਬਾਏ, ਮੰਮੀ ਨਹੀਂ ਨਾ ਜਾਣ ਲੱਗੇ ਨਾਲ, ਨਾਰਾਜ਼ ਹੋ ਗਿਆ। ਚਲੋ ਠੀਕ ਹੈ ਜੀ, ਛੱਡ ਕੇ ਆਉਂਦੇ ਹਾਂ, ਫਿਰ ਬਾਕੀ ਕੰਮ ਕਰਦੇ ਹਾਂ।